ਵੇਖ ਲਈ
ਉਹ ਫਜਲੂ, ਦੰਦ ਦਿਖਿਆ ਫਜਲੂ, ਉਹ ਫਜਲੂ।
ਦੇਖ ਲੈ।
ਮੇਰੇ ਲਵੇ ਤਿੰਨ ਬੱਚੇ ਦੇ ਰੱਖੇ ਨੇ, ਭੇਡ ਨੇ ਜਮਾ ਨਹੀਂ ਹੱਲੀ।
ਤਿੰਨ ਬੱਚੇ ਭੇਡ ਨੇ, ਕਮਾਲ ਦੀ ਗੱਲ ਆ, ਤਿੰਨ ਵਾਲੀ ਤਾਂ ਕਈ ਚਾਰ ਚਾਰ ਵੀ ਦੇ ਦਿੰਦੀਆਂ।
ਹਾਂ, ਫਿਰ ਸ਼ਰਤ ਆਪਣੀਆਂ ਦੀ ਵੀਡੀਓ ਮੰਗਾਈ ਬਾਪੂ, ਹੁਣੇ ਮੰਗਾ ਦੇਣਾ ਤੈਨੂੰ ਪੰਜਾਹ ਭੇਡਾਂ ਦੀ ਵੀਡੀਓ, ਬੂਟੇ ਤੋਂ ਮੰਗਾ ਲੂਗਾ ਮੁੰਡਾ ਸਾਡਾ।
ਵਾਹ, ਬੋਲ ਬੋਲ ਫਿਰ।
ਹੱਲੀ ਕਹਿੰਦਾ ਹੈ ਸੱਤ ਹਜ਼ਾਰ ਦੀ ਮੈਨੂੰ ਦੇ,
ਦੱਸ ਫਿਰ ਤੂੰ ਦੱਸ ਦੇ। ਨਾ ਚਾਚਾ ਖੜਕਾ ਵੀ ਨਹੀਂ ਰੋਟੀ ਰੱਜਾ, ਬਾਹਲਾ ਗਲ ਘੋੜ, ਬਾਹਲਾ ਗਲ ਘੋੜ ਲੈ।
ਸਾਢੇ ਸੱਤ, ਅੱਠ ਹਜ਼ਾਰ ਦੀ ਦੇ ਦੇ। ਇਹ ਹੁਣ ਨਹੀਂ, ਹੁਣ ਤੂੰ ਹੋਰ ਤੋਂ ਬਚਾਈਂਗਾ। ਕੋਈ ਨਾ ਕੋਈ ਨਾ। ਦੇਖੋ ਬਾਈ ਓਏ, ਜੇ ਕੋਈ ਫਿੱਟ ਆਉਂਦੀ ਹੈ। ਹੈਂ,
ਦੇਖੋ ਗਾਂਹ ਦੇਖ ਲਓ।
ਆਹ ਪੱਠ ਦੇਖ ਲਓ, ਦੇਖ ਡੱਬੀ। ਮਾਲ ਤਾਂ ਦੇਖਣ ਦਾ ਹੱਕ ਸਭ ਦਾ ਬਣਦਾ ਹੈ, ਲਓ ਨਾ ਲਓ। ਕਿਉਂ ਜੀ? ਹਾਂ ਬਾਬੇ, ਉਹ ਡੱਬੀ ਜੀ ਥੱਲੇ ਕੀ ਹੈ? ਕਿੰਨੇ ਪੈਸਿਆਂ ਦੀ ਹੈ ਉਹ? ਹਾਂ, ਲੱਸੀ ਵਾਲੀ ਹੈ ਬਾਬੇ। ਇਹਦੇ ਇਹਦੇ ਪਿੱਛੇ ਕੀ ਹੈ? ਕਿਉਂ ਵੀਰੇ, ਪਸੰਦ ਨਹੀਂ? ਲੱਸੀਆਂ ਨੇ ਥੋੜੀਆਂ। ਆ ਜਾਓ ਗਾਹਾਂ। ਕੋਈ ਨੀ, ਕੋਈ ਨਹੀਂ ਬਾਬਾ, ਤੇਰੇ ਪਸੰਦ ਦੀ ਤੂੰ ਵੀ ਦੇਖ।
ਨਾਗਰੀ ਗੱਭਣ ਕਿਹੜੀ ਬੱਕਰੀ ਆ?
ਜਿਹੜੇ ਤਿੰਨ ਉਹ ਬਾਈ, ਜਿਹੜੇ ਮੇਰੇ ਨਾਲ ਨਵੇਂ ਆਏ ਉਹ ਵੀ ਦੇਖੋ, ਚਾਰ ਬੰਦੇ ਨੇ ਮੇਰੇ ਨਾਲ।
ਇਹ ਨਹੀਂ, ਇਹ ਤਾਂ ਨਾਗਰੀ ਗੱਭਣ। ਅੱਠ ਦੰਦ, ਅੱਠ ਦੰਦ।
ਆ ਲਾਲ ਮਗਰ ਬੱਚਾ ਹੈ। ਕੱਦਾਂ ਵਾਲੀਆਂ ਦੇ ਬੱਕਰੀਆਂ, ਕੱਦਾਂ ਵਾਲੀਆਂ ਲਿਆਇਆ ਕਰ ਮੜੀਆਂ ਜਿਹੀਆਂ।
ਉਹ ਤੜਕੇ ਕੱਢ ਡਾਲਾਂਗੇ ਜੀ।
ਆਹ ਨਾਗਰੀ ਦੱਸ ਕਿਵੇਂ ਆ ਯਾਰ?
ਗੱਭਣ ਆ ਬਾਈ, ਪੰਜ ਸੱਤ ਦਿਨ ਲੈਂਦੀ ਆ।
ਹਾਂ, ਉਹ ਬੱਕਰੀ ਲਵਾਂਗੇ,
ਉਹ ਲੈ
ਉਹ ਬੱਕਰੀ ਚੰਗੀ ਆ ਨਾਗਰੀ।
ਥੋੜਾ ਥੋੜਾ ਚੰਗਾ।
ਓਏ ਦਿਖਾਈ ਓਏ ਤੈਨੂੰ।
ਵੇਖ ਲਈ ਦੇਖ
ਉਹ ਫਜਲੂ, ਦੰਦ ਦਿਖਿਆ ਫਜਲੂ, ਉਹ ਫਜਲੂ।
ਲੈ। ਥੋੜਾ ਜਿਹਾ ਫਰਕ ਘੱਟ ਲੱਗਦਾ ਉਹ ਤਾਂ ਗੱਡੀ 'ਚ ਵੀਰੇ ਮੇਮਣੇ ਮੂੰਹ ਮਾਰ।
ਵਧੀਆ ਹੈ? ਨਹੀਂ ਹੈਗਾ ਘੱਟ, ਬੱਚੇ ਬੁੱਚੇ ਮੂੰਹ ਮਾਰ ਜਾਂਦੇ ਨੇ, ਬੱਚੇ ਮੂੰਹ ਮਾਰ ਜਾਂਦੇ ਨੇ, ਘੱਟ ਨਹੀਂ ਹੈਗਾ। ਉਹ ਯਾਰ ਘੱਟ ਹੁੰਦਾ ਮੈਂ ਹੀ ਕਹਿੰਦਾ ਤੈਨੂੰ, ਮੈਨੂੰ ਕੀ ਉਹਦਾ ਡਰ ਹੈ ਕੋਈ ਮਾਲਕ ਦਾ? ਕਿਹੜੀ? ਓਏ ਬਾਈ ਆ ਦੇਖੋ ਬਾਬੇ, ਓ ਬਾਬੇ। ਹਾਂ ਦਬਾਉਣਾ ਵੀਰੇ, ਚੱਲ ਉਹ ਵੀ ਦਬਾਉਣਾ ਬਾਬੇ। ਆ ਦੇਖ, ਉਹ ਬਸ ਉਰਾਂ ਹੋ ਜਾ। ਆ ਚੱਲੂ ਬਾਬੇ ਤੇਰੇ ਮਾਦਰੀ ਕਾਹਨੂੰ ਐ?
ਜੇ ਬਿਨਾਂ ਬੱਚੇ ਤੋਂ ਲਾਉਣਾ ਵਿਆਹ ਪਰ ਚੈੱਕ ਕਰ ਖੋਲ ਕੇ ਦੇਖ ਲਓ, ਥੋੜਾ ਇੱਧਰ ਕੱਢ ਲਓ। ਚਾਰ ਦੰਦ ਵੀਰੇ, ਚਾਰ ਦੰਦ।
ਕੰਨ ਬਹੁਤ ਆ। ਕੋਈ ਚੱਲਦੇ ਚੱਲਦੇ ਆ ਵੀਰੇ ਬਾਈ, ਚੱਲਦੇ ਆ।
ਚੱਲ ਲੈ ਇੱਕ ਨਾ ਆ ਬਾਹਰ ਚ ਰੋਕੀ, ਬਾਹਰ ਰੋਕੀ, ਥੱਲੇ ਲਾ ਕੇ ਦੇਣਾ।
ਚੱਲ ਕਿਉਂ ਖੜ ਜਾ ਦੋ ਮਿੰਟ, ਚੱਲਦੇ ਆ।
ਚੱਲ ਕੋਈ ਕੋਈ ਨੀ, ਖੜੇ ਆ। ਥੋੜਾ ਲਾ ਕੇ ਚੈੱਕ ਕਰ ਲਾ।
ਬਾਈ ਸੈੱਟ ਹੋ ਜਾ, ਮਰ ਜਾ ਮੁੰਡਿਓ। ਉਹ ਵਿਚਾਰਿਆਂ ਦਾ ਕੈਮਰੇ ਜਾਣਗੇ ਭੇਜਣ ਉਹਨਾਂ ਦੇ।
ਹੱਲਾ ਕਰ ਲੈ।
ਬਹੁਤ ਸੋਹਣਾ ਹੈ, ਬਹੁਤ ਸੋਹਣਾ ਥੱਲਾ ਹੈ। ਧਾਰਾ ਮਾਰ ਲੈ।
ਮਾਰ ਲੈ ਮਾਰ ਲੈ, ਕੋਈ ਚੱਕਰ ਨਹੀਂ ਯਾਰ।
ਉਹ ਤੂੰ ਚੱਕਰ ਕਾਹਦਾ ਮੰਨਦਾ? ਤੂੰ ਧਾਰਾ ਮਾਰ ਲੈ ਯਾਰ।
ਬਸ ਮਾਰ ਲਾਂਗੇ ਤਾਂ ਮਾਸ ਹੋਈ।
ਦੁੱਧ ਵੀ ਦੇਈ ਉਹਦਾ ਲੀਟਰ ਦੋਏ ਡੰਗ।
ਗੰਢ ਵੀ।
ਉਹ ਲੈ ਗੰਢ ਮੈਂ ਦੇ ਮੈਂ ਯਾਰ, ਲੈ ਫੜ ਆ ਲੈ ਚੱਕ
ਤਾਂ ਮਗਰ ਖੜੀ ਜੇ ਬੱਚਾ ਕੇ ਜੇ ਇਹ ਤਾਂ ਮੱਖੀ ਕਿੰਨੀ ਪੱਟ ਰਹੀ।
ਆ ਪਰ ਚੰਗੀ ਹੈ। ਦੰਦ ਠੀਕ ਹੈ ਬਾਈ। ਕੈ ਰੁਪਈਆਂ ਦੀ ਇਹ ਬਿਨਾਂ ਬੱਚੇ ਤੋਂ ਹੈ?
ਚਾਰ ਦੰਦ ਆ ਬਾਈ। ਪੱਚੀ ਹਜ਼ਾਰ, ਪੱਚੀ ਹਜ਼ਾਰ।
ਬਿਨਾਂ ਬੱਚੇ ਤੋਂ ਹੀ ਪੱਚੀ ਦੀ।
ਚਲੋ ਚਲੋ, ਬਹੁਤ ਚੰਗੀ ਆ। ਬੱਚੇ ਵਾਲੀ ਦਾ ਸਤਾਰਾਂ ਹਜ਼ਾਰ ਲਾ ਲਿਆ।
ਉਹ ਤੂੰ ਦੇਖ ਲੋ, ਕੋਈ ਨਹੀਂ, ਫਿਰ ਕੀ ਹੋ ਗਿਆ ਜੇ ਉਹਨੇ ਮੰਗ ਲਏ? ਐ ਡਰ ਕੇ ਕਾਹਨੂੰ ਭੱਜਦੇ ਹੋ?
ਬੱਚੇ ਵਾਲੀ ਬੱਕਰੀ ਦਾ ਜੀ, ਹੁਣ ਬੱਚੇ ਨਾਲ ਬੱਕਰੀ ਦਾ ਸਤਾਰਾਂ ਹਜ਼ਾਰ ਮੰਗਦੇ ਹੋਰ ਬੱਚਾ।
ਕੰਨ ਕੁੰਨ ਬਹੁਤ ਸੋਹਣਾ ਪੱਟਦਾ ਉਹਨੇ, ਫਿਰ ਕੀ ਹੋ ਗਿਆ ਜੇ ਮੰਗ ਲਏ? ਮੰਗੂਗਾ ਹੀ ਉਹਦਾ। ਤੁਸੀਂ ਲਾਓ, ਕੀ ਲਾਉਂਦੇ ਹੋ? ਮੈਂ ਲਾ ਦਿਆਂ? ਖਰਜਾ ਮਰ ਜਾ ਫੜੀ ਓਏ, ਰਾਇ ਤਾਂ ਕਰ ਲਈਏ, ਰਾਇ ਕਰ ਲਈਏ।
ਫੜੀ ਕੰਨ ਫੜ।
ਸੋਲਾਂ ਹਜ਼ਾਰ ਦੀ ਦੇ। ਹੋਰ ਕਿੰਨੇ ਦੇਂਗਾ? ਕਿੰਨੇ ਕੁ ਦੂਰ ਹੈ? ਕਿੰਨੇ ਕੁ ਦੂਰ ਹੈ?
ਅਸੀਂ
ਦਸ ਤਾਂ ਲਵੇ ਲੱਗ ਜਾਂਗੇ।
ਕਿੰਨੇ ਕਹਿ ਤੂੰ?
ਜਾਇਜ਼ ਦੱਸ ਦੇ।
ਉਹ ਬਿਨਾਂ ਬੱਚਿਆਂ ਤੋਂ ਭਲਿਆ ਲੋਕਾ।
ਬੱਚੇ ਹੀ ਸਤਾਰਾਂ ਦੀ ਲੈ ਜਾਓ, ਬੱਚੇ ਦੇ ਪਾਠੀ ਵੀ ਦੇਖ, ਆਹ ਬੱਚੇ ਦੀ ਲੈ ਸਤਾਰਾਂ ਦੀ ਆ, ਮਗਰ ਮੈਂ ਵੀ ਇਹ ਲੈ ਜਾਓ।
ਕੱਢੀ ਉਹਨਾਂ ਨੂੰ, ਕੱਢੀ ਕੱਢੀ ਉਹਨਾਂ ਮੇਮਣੀ ਵਾਲੀ।
ਅੱਖ ਫੜਾ ਇੱਧਰ ਕੱਢ ਕੇ। ਬਾਕੀ ਕੀ ਨਹੀਂ
ਚੱਲ ਮੱਖੀ ਚੀਨੀ ਉਹ ਲਿਆ ਸਾਨੂੰ, ਮੱਖੀ ਚੀਨੀ ਦੇ।
ਆ ਕਰ ਲੈ ਬਾਈ ਇੱਧਰ। ਆ ਮੈਂ ਨਹੀਂ ਕਰਦੇ।
ਉਹ ਬੱਕਰੀ ਕਿਵੇਂ ਆ? ਹਲੋ।
ਇਹ ਇਹ ਪੱਕੀ ਹੈ ਬਈ, ਥੋੜੀ ਜਿਹੀ ਪੱਕੀ ਹੈ।
ਅੱਧੀ ਆ ਬੱਕਰੀ ਬਾਈ।
ਹਾਂ
ਉਹ ਨਵੀਂ ਬੱਕਰੀ ਆ ਉਹਦਾ।
ਉਹ ਬੀਬੀ
ਬਾਬਾ, ਓ ਬਾਬਾ, ਇਹਦਾ ਕੀ ਮਾੜਾ ਹੈ? ਲੈ ਲੈਣੇ ਆ, ਕੋਈ ਮਾੜੀ ਨਹੀਂ, ਸਾਲੀ ਠੋਕੀ ਪਈ ਹੈ।
ਥੱਲੇ ਤਾਂ ਬਥੇਰੀ ਵਧਗਾ।
ਬਾਬੇ ਆ ਲੈ ਦਾਂ ਤੈਨੂੰ, ਮੇਮਣੀ ਥੱਲੇ ਐ। ਸਤਾਰਾਂ ਹਜ਼ਾਰ ਦਾ ਆਉਂਦਾ ਵੀ ਕੁਛ ਨਹੀਂ, ਭੰਨ ਤੋੜ ਕਰ ਲੈਣੇ ਆ।
ਕਿੰਨੇ ਮੰਗਦੇ ਆ?
ਸਤਾਰਾਂ ਹਜ਼ਾਰ। ਥੱਲਾ ਦਿਖਾਈ ਬਾਈ, ਉਹ ਥੱਲਾ।
ਮੂਰ ਲਗਾ ਲੈ ਕਰ ਚੈੱਕ।
ਬਾਬਾ ਚੈੱਕ ਕਰ ਲੈ। ਓ ਬਾਬੇ,
ਬੱਚੇ ਨੂੰ ਛੱਡ ਕੇ ਦੇ ਲੈ ਥੱਲੇ। ਇੱਕ ਮਿੰਟ, ਬੱਚਾ ਛੱਡ ਕੇ ਦਿਖਾ ਲੈ। ਇਧਰੋਂ ਖਿੱਚ ਬਾਈ, ਇੱਧਰ ਆ ਕੇ ਆ ਬੱਚਾ ਛੱਡ ਦੇ ਉਰੇ। ਆ ਬੱਚਾ ਪਰੇ, ਆ ਬੱਚਾ ਪਰੇ ਕਰ ਦੇ।
ਓ ਬਚਾ ਲਿਆ ਬਚਾ ਆ, ਇਹਦਾ ਬਚਾ।
ਆ ਛੱਡ ਦੇ।
ਓ ਪਰੇ ਮੁੜਾ, ਚਲੋ ਪਰੇ ਸਾਲਿਆ। ਆ ਹੇਦੀ ਆ ਬਾਈ, ਹੇਦੀ ਆ, ਦੇਖ ਇਸੇ ਦਾ ਬਚਾ। ਉਹ ਯਾਰ ਕਿਤੇ ਨਹੀਂ ਜਾਂਦੀ ਬੱਕਰੀ ਦੀ ਜਾੜ ਨਾ ਜਾਵੇ, ਬੱਕਰੀ ਨਹੀਂ ਜਾਂਦੀ ਹੁੰਦੀ ਕਿਤੇ।
ਕੋਈ ਦੰਦ ਡਿੱਗਿਆ ਵਾ ਨਹੀਂ, ਕੁਛ ਨਹੀਂ ਹੈ ਤਾਂ।
ਇੱਕ ਪੱਠਾ ਲਾਲ ਦੇਖੋ ਬੱਚੇ ਵਾਲੀ।
ਦੰਦ ਹੈ, ਦੰਦ ਡਿੱਗੇ ਆ।
ਕੋਈ ਵੀ ਨਹੀਂ ਡਿੱਗਿਆ ਵੀਰੇ, ਇੱਕ ਵੀ ਨਹੀਂ ਡਿੱਗਿਆ ਵਾ, ਕੋਈ ਹਿਲਦਾ ਨਹੀਂ।
ਨਾ ਨਾ, ਇੱਕ ਵੀ ਨਹੀਂ ਡਿੱਗਿਆ ਨਾ ਹੱਲੇ, ਇੱਕ ਵੀ ਨਹੀਂ ਹੱਲਿਆ।
ਦੇਖ ਲੈ ਚੱਕ, ਕੋਈ ਚੱਕ ਨਹੀਂ।
ਜਮਾ ਸਸਤੇ ਬਾਜ ਹੈ, ਮੇਮਣੀ ਨਹੀਂ ਆਉਂਦੀ ਇੰਨੇ ਚ। ਹਾਂ ਹਾਂ,
ਪੁੱਛ ਲਓ, ਪੁੱਛ।
ਤੈਂ ਲੈਣੀ ਹੈ?
ਬੋਲ ਬੋਲ।
ਤੁਸੀਂ ਨੀ ਲੈਣੀ? ਉਹਨਾਂ ਨੂੰ ਦਵਾ ਦਿਆਂ। ਲੈ ਆ ਜਾ ਬਾਈ, ਆ ਸਾਈ ਦਾ ਆਪਣੇ ਵਾਲੀ ਹੈ ਲੋਟ, ਜਿਹੜੇ ਨੂੰ ਕਰਾ ਕੇ ਲਿਆਏ ਕੁਛ ਉਰੇ ਉਰੇ ਕਿਰਾਏ ਬੰਦਾ ਲੋਟ ਵੀ ਨਹੀਂ ਆਉਂਦਾ।
ਹਾਂਜੀ ਹਾਂਜੀ। ਹਾਂ।
ਲੈ ਵੀ ਪੰਦਰਾਂ ਹਜ਼ਾਰ ਦੀ।
ਮੈਂ ਤੈਨੂੰ ਗੱਲ ਸਾਮੀ ਕਹਿ ਦਿੰਦੀ, ਬਸ ਹੈ ਨਹੀਂ।
ਸ਼ਾਮੀ ਨੂੰ ਕੀ ਹੁੰਦਾ?
ਮੈਂ ਵੀ ਤੈਨੂੰ ਜਾਇਜ਼ ਗੱਲ ਬਾਗਲ ਨਹੀਂ, ਮੈਂ ਤੂੰ ਆਖਿਆ ਬੱਕਰੀ ਬ- ਉਹ ਜਿਹੇ ਭਾਲ ਤੈਨੂੰ ਦਿਖਾ ਦੀ, ਉਹੀ ਦੱਸਤਾ ਜਾਇਜ਼ ਸੀਗਾ ਜਾਂ ਸਾਢੇ ਸੋਲਾਂ ਦੇ ਦੂੰਗਾ।
ਕਿ ਤੂੰ
ਐ ਵੀ ਨੀ ਮੂੰਹ ਮੰਗਿਆ ਤੇ ਆਪਣੀ ਰਹਿੰਦੇ ਹੋਰ।
ਕਿਉਂ ਬਈ ਸਾਢੇ ਸੋਲਾਂ ਚ ਜੇ ਕਹੋਂ ਕਰਦੇ ਆ? ਬੱਕਰੀ ਨਹੀਂ ਮਾੜੀ,
ਮੇਮਣੀ ਆ ਮਗਰ ਐ ਨਹੀਂ ਗੱਲ।
ਉਹ ਲਿਖਿਆ ਹੀ ਇਧਰੋਂ ਕਰਾ ਦੂੰ, ਕਿਉਂ ਡਰਦਾ ਹੈ? ਜਾਂ ਹੋ ਗਈ ਉਹ ਸਾਢੇ ਸੋਲਾਂ ਦੀ, ਉਹ ਨਹੀਂ ਰਹੂ, ਮੈਂ ਰੱਖੂੰ। ਸਾਨੂੰ ਕੀ ਮਾੜੀ ਆ, ਘਰੇ ਛੱਡ ਦਾਂਗੇ ਬੱਕਰੀਆਂ ਚ।
ਯਾਰ ਨਵੀਂ ਬੱਕਰੀ ਐ ਕੋਈ ਚੱਕਰ ਨਹੀਂ, ਐ ਨਹੀਂ ਗੱਲ ਹੈ।
ਬੱਚੀ ਵੇਚ ਕੇ ਚੋਈ ਜਾਵਾਂਗੇ, ਸਾਲੀ ਮੁੱਲ ਪੂਰਾ ਕਰ ਦੂ ਸਾਉਣ ਦੀਆਂ ਤੀਆਂ ਤਈ। ਦੁੱਧ ਵੀ ਕੈ ਰੁਪਏ ਲੀਟਰ ਵਿਕਦਾ ਹੈ। ਕਿਉਂ ਜੀ, ਪੱਚੀ ਨੂੰ ਦਾ ਵਿਕੂਗਾ ਹੀ ਸਾਲਾ, ਦੋ ਕਿਲੋ ਦੇਊ ਪੰਜਾਹ ਦਾ। ਓਏ ਬਾਈ, ਕੋਈ ਮਾੜੀ ਨਹੀਂ ਹੈਗੀ, ਛੱਡ ਦੇ। ਹੈਂ, ਮੱਖੀ ਚੀਨੀ ਬੱਚੀ ਐ, ਲੈ ਕਿਵੇਂ ਹੇਜਦੀ ਐ, ਉੱਤੇ ਛਾਤੀ ਦੇ ਹੀ ਖੜੀ ਐ ਬੱਕਰੀ।
ਚੰਗਾ ਲਾ ਭਾਵੇਂ ਦੁਬਾਰੇ ਚੰਗਾ ਲਾ।
ਓਏ ਕੋਈ ਮਾੜੀ ਨਹੀਂ ਇੰਨੇ ਚ, ਮੇਮਣੀ ਵੀ ਨਹੀਂ ਕੋਈ ਦਿੰਦਾ।
ਆਈਏ ਵੀਰੇ, ਸੱਜਰ ਸੂਈ ਦੇ ਲੈ।
ਹਾਂ ਵਾਹ ਓਏ ਤੇਰੇ, ਉਹ ਜਮੀ ਨਹੀਂ ਹਲਦੀ, ਮੈਂ ਵਰਗੀ ਬੱਕਰੀ ਐ।
ਚੰਗਾ ਲਾ ਮਾਰ।
ਹਾਂ ਯਾਰ
ਜੀ ਚੋਈਆਂ ਬਾਬਾ ਮੇਰੀਆਂ ਵੀ।
ਬਾਬਾ ਤੇਰੇ ਬ- ਵਧੀਆ ਲੋਟ ਆ ਗਈ ਗੱਲ, ਵਧੀਆ ਰਿਹਾ ਤੂੰ, ਬਾਹਲਾ ਚੰਗਾ ਬੰਦਾ ਹੈ। ਲੈ ਬਚਨ ਚੁੰਗਣ ਦੇ ਹੁਣ ਉਹਨਾਂ ਦਾ ਹੋ ਗਿਆ। ਲਾ ਦੇ ਹੁਣ ਝੋਲਾ ਅੱਧਾ ਕੁ ਚੰਗਾ ਕੇ ਘਰੇ ਚੋਲੀ ਓਏ, ਖਾਲੀ ਲੋਟੀ ਨਾਲ ਜਾਈ ਘਰੇ ਚੱਲੇ ਨੇ।
ਮੋਕ ਮਾਰ ਦੂ ਥੋੜਾ ਜਿਹਾ ਹੋਰ ਚੰਗਾ ਲਓ, ਮੋਕ ਮਾਰ ਦੂ ਵੀਰੇ ਹੋਰ।
ਬੋਕ ਮਾਰ ਜੂ ਵੀਰੇ, ਉਹ ਬੰਦੇ ਰੋਜ਼ ਦੇ ਕਲਾਕਾਰ ਨੇ ਜਿਹੜੇ ਵਪਾਰੀ ਨੇ, ਬਾਹਲਾ ਨਹੀਂ ਚੰਗਾਉਂਦੇ।
ਇਹ ਕੇਰਾ ਚੋ ਕੇ ਛੱਡ ਦਿਓ, ਫਿਰ ਮੋਕ ਮਾਰ
ਓਏ ਬੱਤ ਹੂ ਹੱਥ ਨਹੀਂ ਜੇ ਮੈਨੂੰ ਪੈ ਜੋ ਗਲਾਸ।
ਸਾਰੀ।